ਵੀ ਅਸਲ ਬਦਲਾਅ ਇਹ ਆਇਆ, ਜਿਹੜਾ ਅੱਜ ਮਾਰਕੀਟ ਕਮੇਟੀ ਦੀ ਕੁਰਸੀ ਦੇ ਉੱਤੇ ਜਿਹੜਾ ਮਾਨਿਕ ਮਹਿਤਾ ਆਮ ਘਰ ਦੇ ਵਿੱਚੋਂ ਜਿਹੜਾ ਉੱਠਿਆ, ਜਿਹਨੇ ਕਦੀ ਸਿਆਸਤ ਬਾਰੇ ਨਹੀਂ ਸੀ ਸੋਚਿਆ, ਜਿਹਨੇ ਕਦੀ ਰਾਜਨੀਤੀ ਆਉਣ ਦੇ ਬਾਰੇ ਉਹਦਾ ਚਿੱਤ ਚੇਤਾ ਵੀ ਕੋਈ ਸੁਪਨਾ ਤੱਕ ਨਹੀਂ ਲਿਆ ਸੀ, ਪਰ ਹਾਂ, ਆਪਣੀ ਨੇਕ ਮਿਹਨਤ ਨਾਲ ਰਾਤ ਦਿਨ ਉਹਨੇ ਮਿਹਨਤ ਕੀਤੀ ਹੈ। ਅੱਜ ਉਹਦੀ ਮਿਹਨਤ ਦਾ ਨਤੀਜਾ ਜਿਹੜਾ ਹੈ, ਅੱਜ ਉਹ ਮਾਰਕੀਟ ਕਮੇਟੀ ਦੀ ਕੁਰਸੀ ਤੇ ਜਿਹੜਾ ਬਤੌਰ ਬੈਠਾ ਔਰ ਚੇਅਰਮੈਨ ਜਿਹੜਾ ਪਾਰਟੀ ਨੇ ਉਹਨੂੰ ਨਿਯੁਕਤ ਕੀਤਾ ਹੈ। ਕਿਉਂਕਿ ਮੈਂ ਅਕਸਰ ਦੇਖਿਆ ਹੈ, ਇਹਨਾਂ ਕੁਰਸੀਆਂ ਤੇ ਕਈਆਂ ਕਈਆਂ ਦੀਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਂਦੀਆਂ ਨੇ, ਜਿਹੜਾ ਇਹ ਕੁਰਸੀਆਂ ਤੇ ਬੈਠਾ ਨਹੀਂ ਜਾਂਦਾ। ਪਰ ਅੱਜ ਪਾਰਟੀ ਨੇ ਇਹਦੀ ਮਿਹਨਤ ਸਦਕਾ ਇਹਨੂੰ ਮਾਣ ਦਿੱਤਾ ਹੈ। ਸਭ ਤੋਂ ਵੱਡਾ ਬਦਲਾਅ ਇਹ ਆਇਆ ਵੀ ਸਾਡੀ ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਦਰ ਹੈ। ਸੋ ਅੱਜ ਅਸੀਂ ਸਾਰਾ ਪਰਿਵਾਰ ਰਲ ਕੇ ਅਸੀਂ ਇਹਨੂੰ ਵਧਾਈ ਵੀ ਦੇਣ ਆਏ ਤੇ ਕੁਰਸੀ ਤੇ ਬਿਠਾਉਣ ਵੀ ਆਏ ਆ ਤੇ ਇਹੋ ਬੇਨਤੀ ਕਰਦੇ ਵੀ ਤਗੜਾ ਹੋ ਕੇ ਜਿਹੜਾ ਹੁਣ ਤੈਨੂੰ ਜ਼ਿੰਮੇਵਾਰੀ ਮਿਲੀ ਹੈ, ਉਹ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵੇ, ਤਾਂ ਜੋ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਬਣੇ ਔਰ ਲੋਕਾਂ ਦੇ ਵਿੱਚ ਜਿਹੜੀ ਕੋਈ ਦਿੱਕਤਾਂ ਆ ਰਹੀਆਂ ਸੀ ਮਾਰਕੀਟ ਕਮੇਟੀ ਨੂੰ ਲੈ ਕੇ, ਕੋਈ ਕਮੀਆਂ ਨਜ਼ਰ ਆ ਰਹੀਆਂ ਸੀ, ਉਹ ਸਾਰੀਆਂ ਕਮੀਆਂ ਨੂੰ ਅਸੀਂ ਜਿਹੜਾ ਉਹ ਦੂਰ ਕਰਾਂਗੇ ਜੀ। ਕਹਿਣੀ ਚਾਹੁੰਦਾ, ਦੇਖੋ, ਵਿਰੋਧੀ ਧਿਰਾਂ ਨੇ ਰਾਜਨੀਤੀ ਲੀਡਰਾਂ ਦਾ ਤੇ ਸਤਰ ਜਿਹੜਾ ਸੀ ਉਹ ਤੇ ਤੁਹਾਨੂੰ ਪਤਾ ਹੀ ਹੈ, ਨੀਵਾਂ ਕੀਤਾ ਹੀ ਕੀਤਾ ਸੀ। ਪਰ ਦੁੱਖ ਦੀ ਗੱਲ ਇਹ ਹੈ, ਉਹਨਾਂ ਦਾ ਤੁਹਾਨੂੰ ਸਾਰਾ ਅੰਦਰ ਦੀ ਰੂਹਾਨੀਅਤ ਵੇਖਣ ਨੂੰ ਨਜ਼ਰ ਆਊਗੀ ਵੀ ਇੱਕ ਸੰਤ ਸੀਚੇਵਾਲ ਜੀ, ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਹੁਣੇ ਪੁੱਛਿਆ ਤੁਸੀਂ, ਸੰਤ ਸੀਚੇਵਾਲ ਜੀ ਉਹ ਨੇ ਜਦੋਂ ਦਰਿਆਵਾਂ ਦੇ ਬੰਨ੍ਹ ਟੁੱਟੇ ਸੀ, ਪਿੰਡਾਂ 'ਚ ਹੜ੍ਹ ਆ ਚੁੱਕੇ ਸੀ। ਇਹ ਨਹੀਂ ਬਤੌਰ ਉਹ ਹੁਣ ਕੰਮ ਕਰ ਰਹੇ ਨੇ, ਉਹ ਲੰਮੇ ਸਮੇਂ ਤੋਂ ਇੱਕ ਸੇਵਾ ਕਰ ਰਹੇ ਨੇ, ਸੰਤ ਰੂਪ ਨੇ ਉਹ। ਪਰ ਦੁੱਖ ਇਸ ਗੱਲ ਦਾ ਹੈ, ਚਲੋ ਸਿਆਸਤਦਾਨਾਂ ਨੂੰ ਭੰਡਣਾ ਹੈ ਭੰਡੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਤੁਸੀਂ ਸਾਨੂੰ ਨਿੰਦਣਾ ਹੈ ਨਿੰਦੀ ਜਾਓ, ਕਿਉਂਕਿ ਕੰਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਇਹਨਾਂ ਕੋਲ ਕੰਮ ਹੋਏ ਹੁੰਦੇ ਤੇ ਅੱਜ ਸਾਨੂੰ ਨਿੰਦਣ ਦੀ ਵੀ ਲੋੜ ਨਾ ਪੈਂਦੀ ਇਹਨਾਂ ਨੂੰ। ਪਰ ਦੁੱਖ ਇਸ ਗੱਲ ਦਾ ਲੱਗਾ, ਜਦੋਂ ਸੰਤ ਸੀਚੇਵਾਲ ਤੇ ਵੀ ਉਂਗਲਾਂ ਚੁੱਕਣੀਆਂ ਸ਼ੁਰੂ ਕੀਤੀਆਂ ਨਾ, ਉਦੋਂ ਦੁੱਖ ਲੱਗਾ। ਪਰ ਇਸ ਗੱਲ ਦਾ ਸਾਰੇ ਪੰਜਾਬ ਨੇ ਇੱਕ ਰੋਸ ਜਤਾਇਆ ਵੀ ਇੱਕ ਵਧੀਆ ਕੰਮ ਕਰਨ ਵਾਲੇ ਇਨਸਾਨ ਤੇ ਵੀ ਜੇ ਉਂਗਲਾਂ ਚੁੱਕਦੇ ਆ ਤੇ ਕਾਂਗਰਸ ਪਾਰਟੀ ਦੀ ਸੋਚ ਕੀ ਹੋਊਗੀ, ਕਿਉਂਕਿ ਸ਼ੁਰੂ ਤੋਂ ਇਹਨਾਂ ਦਾ ਰਵੱਈਆ ਇਹ ਹੋ ਰਿਹਾ, ਚਾਹੇ ਦਰਬਾਰ ਸਾਹਿਬ ਦੀ ਗੱਲ ਕਰ ਲਈਏ, ਕੋਈ ਵੀ ਗੱਲ ਕਰ ਲਈਏ, ਕਾਂਗਰਸ ਸ਼ੁਰੂ ਤੋਂ ਜਿਹੜੀ ਆ ਇਹ ਸੰਤਾਂ ਦੇ, ਗੁਰੂਆਂ, ਸਾਡੇ ਗੁਰਦੁਆਰਿਆਂ ਦੇ ਉਲਟ ਹੀ ਰਹੇ ਨੇ। ਸੋ ਮੈਂ ਸਖਤ ਸ਼ਬਦਾਂ 'ਚ ਇਹਦੀ ਨਿੰਦਾ ਕਰਦਾ। ਸੈਸ਼ਨ ਬਹੁਤ ਵਧੀਆ ਹੋਇਆ ਜੀ, ਔਰ ਬਤੌਰ ਸਭ ਤੋਂ ਵੱਡੀ ਗੱਲ ਹੈ ਵੀ ਕਿਸੇ ਤੇ ਬੋਝ ਨਹੀਂ ਪਿਆ। ਮੈਨੂੰ ਇਹ ਦੱਸੋ, ਅੱਗੇ ਜਦੋਂ ਬਜਟ ਆਉਣਾ ਹੁੰਦਾ ਸੀ ਤੇ ਪਹਿਲਾਂ ਇਹ ਸੋਚਦੇ ਸੀ ਵੀ ਵੇਖਿਓ ਕਿਤੇ ਨਵਾਂ ਹੀ ਕੋਈ ਬੋਝ ਨਾ ਪੈ ਜੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਾਰਾ ਪੰਜਾਬ ਜਿਹੜਾ ਉਹਨੂੰ ਇਹ ਮਹਿਸੂਸ ਹੁੰਦਾ ਹੈ ਵੀ ਸਾਨੂੰ ਜਦੋਂ ਵੀ ਬਜਟ ਆਇਆ, ਸਾਨੂੰ ਰਾਹਤ ਹੀ ਮਹਿਸੂਸ ਹੋਣੀ ਆ। ਹਰ ਪੱਖੋਂ, ਸਿੱਖਿਆ ਦੇ ਮਨਾਰ ਤੋਂ, ਖੇਡਾਂ ਦੇ ਮਨਾਰ ਤੋਂ, ਖੇਤੀਬਾੜੀ ਦੇ ਮਨਾਰ ਤੋਂ, ਹਰ ਪੱਖੋਂ ਜਿਹੜਾ ਬਜਟ ਦੇ ਵਿੱਚ ਉਹਦਾ ਬਜਟ ਜਿਹੜਾ ਰੱਖਿਆ ਗਿਆ, ਚਾਹੇ ਬਿਜਲੀ ਵਿਭਾਗ ਦੀ ਗੱਲ ਕਰੀਏ, 7713 ਦੇ ਕਰੀਬ ਕਰੋੜ ਰੁਪਇਆ ਜਿਹੜਾ ਬਜਟ ਦੇ ਵਿੱਚ ਰੱਖਿਆ ਗਿਆ ਬਿਜਲੀ ਵੱਲੋਂ। ਹੁਣ ਮੈਂ ਦੱਸਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੁਹਿਰਦ ਹੈ। ਅੱਗੇ ਵੀ ਸਰਕਾਰਾਂ ਰਹੀਆਂ ਨੇ, ਕਿੰਨਾ ਕੁ ਲੋਕਾਂ ਦੇ ਹਿੱਤਾਂ ਲਈ ਕੰਮ ਹੋਇਆ। ਦੀ ਕੋਸ਼ਿਸ਼ ਇਹ ਆ, ਸਕੂਲ, ਖੇਡਾਂ ਜਿੰਨੀਆਂ ਪ੍ਰਮੋਟ, ਪੰਜਾਬ ਕੀ ਸੀ? ਪੰਜਾਬ ਰੰਗਲਾ ਪੰਜਾਬ ਸੀ, ਪੰਜਾਬ ਖੇਡਾਂ ਨਾਲ ਜਾਣਿਆ ਜਾਂਦਾ ਪੰਜਾਬ ਸੀ। ਪਰ ਦੁੱਖ ਦੀ ਗੱਲ ਹੈ, ਪੁਰਾਣੀਆਂ ਸਰਕਾਰਾਂ ਇਹਨਾਂ ਦੀ ਕੀ ਦੇਣ ਰਹੀ? ਪੰਜਾਬ ਨੂੰ ਨਸ਼ੇ ਵਾਲਾ ਪੰਜਾਬ ਬਣਾ ਦਿੱਤਾ, ਪੰਜਾਬ ਦੇ ਵਿੱਚ ਮਾਹੌਲ ਹੀ ਇੱਕ ਵੱਖਰਾ ਕ੍ਰੀਏਟ ਕਰ ਦਿੱਤਾ। ਅੱਜ 3 ਸਾਲ ਹੋਏ ਨੇ, ਮੈਂ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜਾ ਨਸ਼ੇ ਦੀ ਦੇਣ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦੇਣ ਹੈ? ਕਿਹਨਾਂ ਦੀ ਦੇਣ ਹੈ? ਇਹ ਅਕਾਲੀ ਦਲ ਦੇ ਰਾਜ 'ਚ ਪੈਦਾ ਹੋਇਆ, ਅਕਾਲੀ ਦਲ ਨੇ ਇਹਨੂੰ ਵੱਡਾ ਕੀਤਾ, ਕਾਂਗਰਸੀਆਂ ਨੇ ਪਾਣੀ ਪਾਇਆ। ਅੱਜ ਇਹਨਾਂ ਦੇ ਜਿਹੜੇ ਉਹ ਕੰਡੇ ਆ, ਉਹ ਸਾਡੇ ਅੱਗੇ ਆ ਰਹੇ। ਪਰ ਹਾਂ, ਪੰਜਾਬ ਸਾਰਾ ਵੇਖ ਰਿਹਾ, ਕੋਈ ਵੀ ਚਾਹੇ ਕੋਈ ਕਰਪਸ਼ਨ ਆ, ਆਹ ਤਹਿਸੀਲਦਾਰਾਂ ਵਾਲਾ ਸਿਸਟਮ ਤੁਸੀਂ ਉਹ ਵੀ ਚੈੱਕ ਕਰ ਲਿਆ ਹੋਊਗਾ। ਜੇ ਆ ਨਸ਼ਿਆਂ ਵੱਲੋਂ ਤੁਸੀਂ ਆ ਵੇਖਿਆ ਹੋਊਗਾ, ਘਰ ਜਿਸ ਤਰ੍ਹਾਂ ਢਹਿ ਰਹੇ ਨੇ, ਜਿਉਂ-ਜਿਉਂ ਜਿਹੜਾ ਵੀ ਕੋਈ ਗਲਤ ਕਰੂਗਾ, ਦੇਖੋ ਕਿਸੇ ਦੇ ਅੰਦਰ ਵੜ ਕੇ ਕੋਈ ਨਹੀਂ ਦੇਖ ਸਕਦਾ, ਪਰ ਹਾਂ, ਅੱਜ ਦੀ ਸਰਕਾਰ, ਅੱਜ ਦੇ ਸਮੇਂ ਪੰਜਾਬ ਦਾ ਮਾਹੌਲ ਇਹ ਆ, ਜਿਹੜਾ ਕੋਈ ਜਿਹੋ ਜਿਹੀ ਗਲਤੀ ਕਰਦਾ ਹੈ, ਉਹਨੂੰ ਉਹੋ ਜਿਹੀ ਸਜ਼ਾ ਜਿਹੜੀ ਉਹਦੀ ਮਿਲਦੀ ਹੈ। ਮੈਂ ਆਪਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜਿਹੜੇ ਸਾਡੇ ਬੱਚੇ ਭੁੱਲ ਗਏ ਨੇ, ਰਸਤਿਆਂ ਤੇ ਭਟਕ ਗਏ ਨੇ, ਉਹਨਾਂ ਨੂੰ ਵੀ ਆਪਾਂ ਸਹੀ ਰਸਤਿਆਂ ਤੇ ਲੈ ਕੇ ਆਈਏ। ਹੱਥ ਦਾ ਤੇ ਨਹੀਂ ਪਤਾ ਹੁਣ ਕਦੋਂ ਪੈਂਦਾ ਇਹਦਾ। ਜੇ ਹੱਥ ਪੈਂਦਾ ਹੁੰਦਾ, ਠੀਕ ਆ, ਤੇ ਅੱਜ ਮੂੰਹ ਨਾਲ ਚੀਕਾਂ ਨਾ ਕਢਾਉਂਦੇ, ਫਿਰ ਕੰਮ ਨਾ ਕਢਾਉਂਦੇ। ਸੋ ਕਹਿਣ ਦਾ ਭਾਵ ਆ, ਤੁਸੀਂ ਇਹ ਇੱਕ ਚੀਜ਼ ਦੇਖਿਆ ਕਰੋ, ਹਰ ਗੱਲ ਉਹ ਤੀਜੇ ਦਿਨ ਲਾਈਵ ਹੋਏ ਹੁੰਦੇ, ਤੀਜੇ ਦਿਨ ਲਾਈਵ ਹੋਏ ਹੁੰਦੇ। ਇਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਸਾਹਿਬ ਵੀ ਸੀ ਸਾਡੇ, ਪਹਿਲਾਂ ਤਾਂ ਨਵੇਂ ਨਵੇਂ ਤੇ ਸਾਰਿਆਂ ਨੇ ਚੱਕਤਾ ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ, ਬਾਅਦ ਚ ਫਿਰ ਤੁਸੀਂ ਸਾਰੇ ਆਪ ਹੀ ਕਹਿੰਦੇ ਵੀ ਇਹ ਤੇ ਬੋਲੀ ਜਾਂਦਾ ਯਾਰ, ਰਹਿਣ ਦਿਓ। ਇਹ ਵੀ ਚੈਪਟਰ ਹੁਣ ਮੈਨੂੰ ਲੱਗਦਾ ਅੱਗੇ ਜਾਣ ਵਾਲਾ ਉਹੋ ਸਿਸਟਮ ਹੋਊਗਾ ਵੀ ਯਾਰ ਅੱਗੇ ਤੇ ਇੱਕ ਚੀਜ਼ ਵੇਖਿਓ, ਫੇਸਬੁੱਕ ਤੇ ਜਿਹੜਾ ਤੇ ਕੋਈ 15-20 ਦਿਨਾਂ ਬਾਅਦ ਵੀਡੀਓ ਪਾਉਂਦਾ, ਫੋਟੋ ਪਾਉਂਦਾ, ਉਹਨੂੰ ਲਾਈਕ ਜ਼ਿਆਦਾ ਹੁੰਦੇ, ਜਿਹੜਾ ਰੋਜ਼ ਹੀ ਪਾਈ ਜਾਂਦਾ ਉਹਦੇ ਘੱਟ ਜਾਂਦੇ ਨੇ। ਸੋ ਮੈਂ ਇੱਕ ਗੱਲ ਜ਼ਰੂਰ ਕਹਿਣਾ, ਅਕਸਰ ਮੈਂ ਗੱਲ ਕਹਿਣਾ ਵਾਂ ਵੀ ਸੋਸ਼ਲ ਮੀਡੀਆ ਜੇ ਇਹਦੀ ਸਹੀ ਢੰਗ ਨਾਲ ਵਰਤੋਂ ਕਰਾਂਗੇ ਨਾ, ਤੇ ਇਹਦੇ ਵਰਗਾ ਮੈਂ ਕਹਿ ਸਕਦਾ ਵੀ ਵਧੀਆ ਮੈਸੇਜ ਪਾਸ ਕਰਨ ਵਾਸਤੇ ਵੀ ਕੋਈ ਨਹੀਂ। ਪਰ ਕਹਿਣ ਦਾ ਭਾਵ ਹੈ, ਇਹਨੂੰ ਹੁਣ ਨੈਗੇਟਿਵਿਟੀ 'ਚ ਜ਼ਿਆਦਾ ਲੈਣਾ ਸ਼ੁਰੂ ਕਰ ਦਿੱਤਾ। ਹਰ ਬੰਦਾ ਆਪਣੀ ਵਿਉਂਤਬੰਦੀ। ਹੁਣ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ, ਇੱਕ ਐਮਐਲਏ ਦਾ ਰੁਤਬਾ ਹੋਵੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹ ਟਰਾਲੀ ਚੋਰੀ ਕਰ ਸਕਦਾ? ਮੈਂ ਤੁਹਾਨੂੰ ਕਹਿੰਦਾ, ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਤੁਹਾਡਾ ਵੀ ਇੱਕ ਜ਼ਮੀਰ ਆ ਕਿ ਤੁਹਾਡੇ ਵਿੱਚੋਂ ਵੀ ਕੋਈ ਐਸਾ ਕੋਈ ਕੰਮ ਕਰ ਸਕਦਾ? ਦੁੱਖ ਦੀ ਗੱਲ ਹੈ, ਇੱਕ ਵੀਡੀਓ ਆਈ ਆ, ਆਹ ਵੇਖੋ ਜੀ, ਆਹ ਐਮਐਲਏ ਨੇ ਟਰਾਲੀ ਚੋਰੀ ਕਰ ਲਈ। ਬਸ ਉਹ ਵੀਡੀਓ ਨੂੰ ਫਿਰ ਦੇ ਬਟਨ ਤੇ ਬਟਨ, ਦੇ ਬਟਨ ਤੇ ਬਟਨ, ਸ਼ੇਅਰ ਕਰੀ ਗਏ, ਕਰੀ ਗਏ, ਕਰੀ ਗਏ। ਪਰ ਸੱਚ ਜਿਹੜਾ, ਸੱਚ ਕੀ ਹੈ ਯਾਰ? ਦੇਖੋ, ਦੁਨੀਆਦਾਰੀ ਹੈ, ਕੋਈ ਬੰਦਾ ਐਡਾ ਵੀ ਮਾੜਾ ਨਹੀਂ ਹੁੰਦਾ ਜਿਹਦਾ ਐਡਾ ਰੁਤਬਾ ਹੋਵੇ, ਜਿਹੜਾ ਨੈਸ਼ਨਲ ਲੈਵਲ ਤੇ ਖੇਡਿਆ ਹੋਵੇ, ਖੇਡਾਂ ਦਾ ਪਲੇਅਰ ਹੋਵੇ, ਕਈ ਐਸੀਆਂ ਟਰਾਲੀਆਂ ਕਹਿ ਸਕਦੇ ਹਾਂ, ਟਰੈਕਟਰ ਕਹਿ ਸਕਦੇ ਹਾਂ, ਉਹਨੇ ਖੇਡਾਂ ਦੇ ਮੈਦਾਨ ਦੇ ਵਿੱਚੋਂ ਜਿੱਤੇ ਹੋਣ, ਪਰ ਸੋਚ ਨੈਗੇਟਿਵਿਟੀ, ਉਹ ਨੈਗੇਟਿਵਿਟੀ ਦਾ ਪ੍ਰਚਾਰ ਆ, ਵੇਖੋ ਜੀ, ਆਹ ਫਲਾਣਾ ਜੀ, ਆਹ ਗੱਲ ਆ। ਸੋ ਕਹਿਣ ਦਾ ਭਾਵ ਇਹ, ਇਹਨਾਂ ਚੀਜ਼ਾਂ ਕਰਕੇ ਮੈਂ ਕਹਿੰਦਾ ਵੀ ਹਮੇਸ਼ਾ ਨੈਗੇਟਿਵਿਟੀ ਨੂੰ ਜਿਹੜਾ ਨਾ ਉਹਨੂੰ ਪ੍ਰਮੋਟ ਨਾ ਕਰੀਏ। ਜਿੱਦਣ ਆਪਾਂ ਸੋਸ਼ਲ ਮੀਡੀਆ ਨੂੰ ਪੋਜ਼ਿਟਿਵਿਟੀ 'ਚ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ, ਆਪਾਂ ਬਾਹਰਲੇ ਮੁਲਕਾਂ ਦੀ ਰੇਸ ਜਿਹੜੀ ਆ, ਉਹ ਇਹ ਮੈਂ ਕਹਿ ਸਕਦਾ ਆਪਾਂ ਬਹੁਤ ਜਲਦ ਉਹਨੂੰ ਪਾਰ ਕਰਾਂਗੇ, ਜਿੱਦਣ ਇਹ ਚੀਜ਼ ਜਿਹੜੀ ਆ ਆਪਾਂ ਕਵਰ ਕਰ ਦਾਂਗੇ।
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਧੰਨਵਾਦ ਕਰਦਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਮੇਰੇ ਗੁਰੂ ਵੀ ਨੇ, ਔਰ ਸਾਡੇ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ, ਇੱਕ ਦਾਸ ਨੂੰ ਇੱਕ ਇੰਨੀ ਛੋਟੀ ਉਮਰ ਦੇ ਵਿੱਚ ਇਸ ਪਦਵੀ ਤੇ ਬਿਠਾ ਕੇ। ਔਰ ਮੈਂ ਬਟਾਲੇ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਜੀ। ਮੈਂ ਤਾਂ ਜੀ ਦੇਖੋ, ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਬਟਾਲੇ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੇ ਮਿਹਨਤ ਦੇ ਨਾਲ ਆਪਣਾ ਨਾਂ ਰੋਸ਼ਨ ਕੀਤਾ ਹੈ, ਅਸੀਂ ਉਸ ਗੁਰੂ ਦੇ ਸਿਪਾਹੀ ਹਾਂ। ਜਿਸ ਤਰ੍ਹਾਂ ਸਾਡੇ ਗੁਰੂ ਨੇ ਆਪਣੇ ਬਟਾਲੇ ਤੋਂ ਪਹਿਲੇ ਐਮਐਲਏ ਬਣੇ ਨੇ, ਫਿਰ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਅਸੀਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਜਿੱਥੇ ਵੀ ਗਏ ਆਪਣੇ ਗੁਰੂ ਦੀ ਛਾਪ ਛੱਡੀ ਹੈ, ਤੇ ਜੇ ਗੁਰੂ ਨੇ ਸਾਡੀ ਛਾਪ ਇਮਾਨਦਾਰੀ ਦੀ, ਸੱਚੀ ਨੀਅਤ ਦੀ ਛੱਡੀ ਹੈ, ਤੇ ਅਸੀਂ ਵੀ ਉਸ ਤਰ੍ਹਾਂ ਦੀ ਛਾਪ ਜੀ। ਇਸ ਚੀਜ਼ ਤੇ ਆਪਾਂ ਵਾਅਦਾ ਕਰਦੇ ਹਾਂ ਕਿ ਜੋ ਕਿਸਾਨਾਂ ਨੂੰ ਪਿਛਲੇ ਦਿੱਕਤਾਂ ਆਉਂਦੀਆਂ ਰਹੀਆਂ, ਜਿਹੜੀ ਝੋਨੇ ਦੀ ਫਸਲ ਨੂੰ ਲੈ ਕੇ, ਜੋ ਉਹਨਾਂ ਦੀ ਫਸਲਾਂ ਜੋ ਪੈਲੀਆਂ 'ਚ ਗਿੱਲੀ ਹੋ ਜਾਂਦੀ ਹੈ, ਉਹਦਾ ਰੇਟ ਪ੍ਰੋਪਰ ਨਹੀਂ ਮਿਲ ਪਾਉਂਦਾ। ਤਾਂ ਪਿਛਲੀ ਵਾਰ ਵੀ ਮਾਨਯੋਗ ਐਮਐਲਏ ਸਾਹਿਬ ਨੇ ਉਹਦੇ ਵਿੱਚ ਬੜਾ ਉਪਰਾਲਾ ਕਰਕੇ ਤਾਂ ਉਹਨਾਂ ਨੂੰ ਲੰਪਸਮ ਰੇਟ ਉਹਨਾਂ ਦਾ ਪੂਰਾ, ਉਹਨਾਂ ਨੂੰ ਪੂਰਾ ਦਵਾਇਆ ਵੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ, ਸਾਡੇ ਡਿਪਾਰਟਮੈਂਟ ਦੀ ਕੋਸ਼ਿਸ਼ ਰਹੇਗੀ ਕਿ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਮੰਡੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ, ਲੇਬਰ ਡਿਪਾਰਟਮੈਂਟ ਕੋਈ ਜਿਹੜੀ ਸਾਡੀ ਉਹਨਾਂ ਨੂੰ ਸਿਕਿਉਰਿਟੀ ਪ੍ਰਬੰਧ ਕੀਤਾ ਜਾਏ ਔਰ ਹਰ ਤਰ੍ਹਾਂ ਦੀ ਆਪਾਂ ਮੁਸ਼ਕਿਲ ਦਾ ਹੱਲ ਕਰਾਂਗੇ। ਸਾਰੇ ਕਿਸਾਨ ਭਾਈਚਾਰਾ ਦਾ ਦਫ਼ਤਰ ਹੈ, ਸਾਡੇ ਲੇਬਰ ਯੂਨੀਅਨ ਦਾ ਦਫ਼ਤਰ ਹੈ, ਸਾਡੇ ਆੜ੍ਹਤੀ ਭਾਈਚਾਰੇ ਦਾ ਦਫ਼ਤਰ ਹੈ। ਉਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪਏਗੀ। ਅਸੀਂ ਅਫਸਰ ਨਾਲ ਲੈ ਕੇ, ਜਿੱਦਾਂ ਮਾਨਯੋਗ ਐਮਐਲਏ ਸਾਹਿਬ ਨੇ ਹਮੇਸ਼ਾ ਇਹੀ ਚੀਜ਼ ਸਿਖਾਈ ਹੈ ਕਿ ਪਬਲਿਕ 'ਚ ਜਾ ਕੇ ਕੰਮ ਕਰਨਾ, ਅਸੀਂ ਕਿਸਾਨਾਂ ਦੇ ਵਿੱਚ ਰਹਿ ਕੇ ਕੰਮ ਕਰਾਂਗੇ।